1992 ਦੇ ਵਿੱਚ ਹੋਏ ਝੂਠੇ ਪੁਲਿਸ ਮੁਕਾਬਲੇ ਸੰਬੰਧੀ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਸੀਬੀਆਈ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾਇਆ ਗਿਆ ਔਰ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਜਿਹੜੀ ਆ ਉਹ ਸੁਣਾ ਦਿੱਤੀ ਗਈ ਹੈ। ਸਾਬਕਾ ਪੁਲਿਸ ਮੁਲਾਜ਼ਮ ਜਿਹੜੇ ਉਸ ਮਾਮਲੇ ਨਾਲ ਸੰਬੰਧੀ ਸੀ, ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਤਤਕਾਲੀ ਐਸਐਚਓ, ਏਐਸਆਈ ਔਰ ਇੱਕ ਪੁਲਿਸ ਮੁਲਾਜ਼ਮ ਹੁਣ ਉਮਰ ਕੈਦ ਦੀ ਸਜ਼ਾ ਝੇਲਣਗੇ। ਉਹ ਨਾਲ ਹੀ ਉਹਨਾਂ ਨੂੰ 7.5 ਲੱਖ ਰੁਪਏ ਬਤੌਰ ਜੁਰਮਾਨਾ ਵੀ ਲਗਾਇਆ ਗਿਆ ਹੈ। ਇਹ ਵੀ ਦੱਸ ਦਈਏ ਕਿ ਜੇ ਉਹ ਜੁਰਮਾਨਾ ਨਹੀਂ ਦੇਣਗੇ ਤਾਂ 3 ਸਾਲ ਉਹਨਾਂ ਦੀ ਸਜ਼ਾ ਹੋਰ ਵਧਾ ਦਿੱਤੀ ਜਾਵੇਗੀ। 3-3 ਸਾਲ ਦੀ ਸਜ਼ਾ ਦਾ ਵਾਧਾ ਉਹਨਾਂ ਦੀ ਸਜ਼ਾ ਦੇ ਵਿੱਚ, ਉਹਨਾਂ ਦੀ ਉਮਰ ਕੈਦ ਦੇ ਵਿੱਚ ਕਰ ਦਿੱਤਾ ਜਾਵੇਗਾ। ਇਸ ਮਾਮਲੇ ਨੂੰ ਲੈ ਕੇ 1992 ਦੇ ਵਿੱਚ ਤਰਨਤਾਰਨ ਦੇ ਨਾਲ ਸਥਿਤ ਇਹ ਸਾਰਾ ਮਾਮਲਾ, ਜਿੱਥੇ ਇਲਜ਼ਾਮ ਲੱਗੇ ਸੀ ਪੁਲਿਸ ਮੁਲਾਜ਼ਮਾਂ ਦੇ ਉੱਤੇ ਝੂਠੇ ਪੁਲਿਸ ਮੁਕਾਬਲੇ ਦੇ, ਅਗਵਾ ਕਰਨ ਦੇ ਨੌਜਵਾਨਾਂ ਨੂੰ ਔਰ ਉਹਨਾਂ ਦੇ ਝੂਠੇ ਫੇਕ ਐਨਕਾਊਂਟਰਸ ਕਰਕੇ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਤੇ ਐਨਕਾਊਂਟਰ ਕਰਨ ਦੇ ਇਲਜ਼ਾਮ ਜਿਹੜੇ ਨੇ ਉਹਨਾਂ ਦੇ ਉੱਤੇ ਲੱਗੇ ਸੀ। ਔਰ ਇਸੇ ਮਾਮਲੇ ਨੂੰ ਲੈ ਕੇ ਹੁਣ ਇਹਦੇ ਉੱਤੇ ਸੀਬੀਆਈ ਅਦਾਲਤ ਦੇ ਵੱਲੋਂ ਵੱਡਾ ਫੈਸਲਾ ਸੁਣਾ ਦਿੱਤਾ ਗਿਆ। ਇਸ ਦੇ ਵਿੱਚ ਤਤਕਾਲੀ ਐਸਐਚਓ ਗੁਰਬਚਨ ਸਿੰਘ, ਏਐਸਆਈ ਰੇਸ਼ਮ ਸਿੰਘ ਤੇ ਪੁਲਿਸ ਮੁਲਾਜ਼ਮ ਹੰਸਰਾਜ ਸਿੰਘ ਸ਼ਾਮਿਲ ਨੇ। ਇਹਨਾਂ ਤਿੰਨਾਂ ਦੇ ਨਾਲ ਇੱਕ ਹੋਰ ਪੁਲਿਸ ਮੁਲਾਜ਼ਮ ਵੀ ਸੀ ਜਿਨ੍ਹਾਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਇਹਨਾਂ ਦੇ ਉੱਤੇ ਧਾਰਾ 302 ਔਰ 120 ਦੇ ਤਹਿਤ ਮਾਮਲਾ ਦਰਜ ਕਰਕੇ ਤੇ ਕਾਰਵਾਈ ਜਿਹੜੀ ਹੈ ਉਹ ਅਮਲ ਦੇ ਵਿੱਚ ਲਿਆਂਦੀ ਗਈ ਹੈ। ਵੱਡਾ ਫੈਸਲਾ ਅਦਾਲਤ ਦੇ ਵੱਲੋਂ ਸੁਣਾਇਆ ਗਿਆ ਹੈ। ਇੱਕ ਉਡਮੀ ਝਾਤ ਉਸ ਮਾਮਲੇ ਤੇ ਵੀ ਪਾਉਣੀ ਚਾਹੀਦੀ ਹੈ ਜਿਹੜਾ ਮਾਮਲਾ ਇਹ 1992 ਵਾਲਾ ਕਾਂਡ ਹੈ ਜਿਹੜਾ ਜੁੜਿਆ ਹੋਇਆ ਔਰ ਕਿਸ ਤਰ੍ਹਾਂ ਸੀਬੀਆਈ ਅਦਾਲਤ ਨੇ ਇਹ ਮਾਮਲਾ ਫਾਰਵਰਡ ਕੀਤਾ। ਦਰਅਸਲ ਸੀਬੀਆਈ ਅਦਾਲਤ ਵੱਲੋਂ ਚਾਰਜ ਸ਼ੀਟ ਅਨੁਸਾਰ ਜਗਦੀਪ ਸਿੰਘ ਉਰਫ ਮੱਖਣ ਨੂੰ ਐਸਐਚਓ ਗੁਰਬਚਨ ਸਿੰਘ ਦੀ ਅਗਵਾਈ ਵਿੱਚ ਪੁਲਿਸ ਟੀਮ ਨੇ ਅਗਵਾ ਕੀਤਾ ਸੀ। ਅਗਵਾ ਕਰਨ ਤੋਂ ਪਹਿਲਾਂ ਪੁਲਿਸ ਨੇ ਘਰ ਤੇ ਫਾਇਰਿੰਗ ਕੀਤੀ ਅਤੇ ਮੱਖਣ ਦੀ ਸੱਸ ਸਵਿੰਦਰ ਕੌਰ ਦੀ ਗੋਲੀ ਲੱਗਣ ਨਾਲ ਮੌਤ ਹੋ ਜਾਂਦੀ ਹੈ। ਇਹ ਘਟਨਾ 18 ਨਵੰਬਰ 1992 ਦੀ ਹੈ। ਇਸੇ ਤਰ੍ਹਾਂ ਗੁਰਨਾਮ ਸਿੰਘ ਉਰਫ ਪਾਲੀ ਨੂੰ ਵੀ 21 ਨਵੰਬਰ 1992 ਨੂੰ ਗੁਰਬਚਨ ਸਿੰਘ ਅਤੇ ਹੋਰ ਪੁਲਿਸ ਅਧਿਕਾਰੀਆਂ ਨੇ ਉਸ ਦੇ ਘਰੋਂ ਅਗਵਾ ਕਰ ਲਿਆ ਸੀ। ਫਿਰ 30 ਨਵੰਬਰ 1992 ਨੂੰ ਗੁਰਬਚਨ ਸਿੰਘ ਦੀ ਅਗਵਾਈ ਵਾਲੀ ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਦਿੱਤਾ ਗਿਆ। ਇਹ ਚਾਰਜ ਸ਼ੀਟ ਜਿਹੜੀ ਹੈ ਇਹ ਦਾਇਰ ਹੋਈ ਹੈ ਔਰ ਇਸੇ ਚਾਰਜ ਸ਼ੀਟ ਦੇ ਤਹਿਤ ਫੈਸਲਾ ਸੁਣਾ ਦਿੱਤਾ ਗਿਆ ਔਰ ਇਸੇ ਫੈਸਲੇ ਦੇ ਤਹਿਤ ਹੁਣ ਉਮਰ ਕੈਦ ਔਰ 7.5 ਲੱਖ ਰੁਪਈਆ ਜੁਰਮਾਨਾ ਲਗਾ ਦਿੱਤਾ ਗਿਆ।
ਸਰ, ਪਹਿਲਾਂ ਨਾਂ ਦੱਸ ਦਿਓ ਆਪਣਾ ਜੀ।
ਮੇਰਾ ਨਾਮ ਸੋਹਣ ਸਿੰਘ ਹੈ ਜੀ, ਮੈਂ ਤਰਨਤਾਰਨ ਦਾ ਰਹਿਣ ਵਾਲਾ। ਤੇ 1992 ਦੀ ਗੱਲ ਆ, 21 ਨਵੰਬਰ 1992 ਨੂੰ ਮੇਰੇ ਛੋਟੇ ਭਰਾ ਨੂੰ, ਜੋ ਕਿ ਐਸਪੀਓ ਭਰਤੀ ਸੀਗਾ, ਉਹਨੂੰ ਸਵੇਰੇ ਪੁਲਿਸ ਵਾਲਿਆਂ ਨੇ ਚੁੱਕ ਕੇ ਘਰੋਂ ਖੜਿਆ। ਉਸ ਤੋਂ ਬਾਅਦ ਅਸੀਂ ਥਾਣੇ ਜਾਂਦੇ ਰਹੇ, ਬਹੁਤ ਚੱਕਰ ਮਾਰੇ, ਲੇਕਿਨ ਮੇਰੇ ਭਰਾ ਨੂੰ ਉਹਨਾਂ ਨੇ ਨਹੀਂ ਛੱਡਿਆ। ਲੇਕਿਨ ਉਹ ਮਤਲਬ
30/11/1992।
30/11/92 ਨੂੰ ਉਹਨਾਂ ਨੇ ਇਨਕਾਊਂਟਰ ਕਰ ਦਿੱਤਾ ਮੇਰੇ ਭਰਾ ਦਾ।
ਤੇ ਅੱਜ 32 ਸਾਲ ਬਾਅਦ ਕਾਫੀ ਸੰਘਰਸ਼ ਕਰਨ ਤੋਂ ਬਾਅਦ ਅਤੇ ਵਕੀਲ ਸਾਹਿਬਾਨ ਦੀ ਕਿਰਪਾ ਦੇ ਨਾਲ ਅੱਜ ਫੈਸਲਾ ਸੁਣਾਇਆ ਗਿਆ ਹੈ, ਜੋ ਕਿ ਕੱਲ੍ਹ ਫੈਸਲਾ ਸੁਣਾਇਆ ਜਾਏਗਾ। ਅੱਜ ਦੋਸ਼ੀਆਂ ਨੂੰ ਸਜ਼ਾ ਮੁਕੱਰਰ ਕੀਤੀ ਗਈ ਹੈ।
ਐਡੀ ਲੰਬੀ ਲੜਾਈ ਲੜੀ ਆ, ਉਮੀਦ ਆ ਕਿ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਹੋਊਗੀ?
ਬਿਲਕੁਲ ਜੀ, ਬਿਲਕੁਲ। ਸਾਨੂੰ ਵਿਸ਼ਵਾਸ ਆ ਕਿ ਵਕੀਲ ਸਾਹਿਬ ਦੀ ਮਿਹਨਤ ਸਦਕਾ ਦੋਸ਼ੀਆਂ ਨੂੰ ਸਖਤ ਸਜ਼ਾ ਮਿਲੇਗੀ।
ਤੁਹਾਡੇ ਭਰਾ ਦਾ ਨਾਮ ਕੀ ਸੀ, ਇੱਕ ਵਾਰ ਉਹ ਦੱਸ ਦਿਓ, ਔਰ ਇਹ ਘਟਨਾ ਤਰਨਤਾਰਨ ਕਿਹੜੇ ਜ਼ਿਲ੍ਹੇ ਦੀ ਹੈ, ਕਿੱਥੋਂ ਦੀ ਹੈ, ਪੂਰੀ ਦੱਸ ਦਿਓ।
ਇਹ ਮੇਰੇ ਛੋਟੇ ਭਰਾ ਦਾ ਨਾਂ ਗੁਰਨਾਮ ਸਿੰਘ ਉਰਫ ਪਾਲੀ ਸੀਗਾ, ਜੋ ਕਿ ਐਸਪੀਓ ਦੀ ਡਿਊਟੀ ਨਿਭਾਉਂਦਾ ਸੀਗਾ, ਜਿਸ ਨੂੰ ਫੇਕ ਐਨਕਾਊਂਟਰ ਕਰਕੇ ਪੁਲਿਸ ਵਾਲਿਆਂ ਨੇ ਮਾਰਿਆ। ਅਸੀਂ ਤਰਨਤਾਰਨ ਦੇ ਰਹਿਣ ਵਾਲੇ ਹਾਂ ਤੇ ਉਸ ਦਾ ਐਨਕਾਊਂਟਰ ਬਹਿਲਾ ਪਿੰਡ ਦੇ ਵਿੱਚ ਕੀਤਾ ਗਿਆ ਸੀ।
ਤਾਇਨਾਤ ਕਿੱਥੇ ਸੀ ਉਹ ਐਸਪੀ ਵਜੋਂ?
ਤਰਨਤਾਰਨ ਪੁਲਿਸ ਵਿੱਚ ਹੀ ਤਾਇਨਾਤ ਸੀ।
ਜਿਨ੍ਹਾਂ ਨੇ ਐਨਕਾਊਂਟਰ ਕੀਤਾ, ਫੇਕ ਐਨਕਾਊਂਟਰ ਬਣਾ ਕੇ, ਉਹਨਾਂ ਦਾ ਨਾਮ ਦੱਸ ਦਿਓ ਇੱਕ ਵਾਰੀ।
ਇੱਕ ਤੇ ਉਹਨਾਂ ਵਿੱਚ ਗੁਰਬਚਨ ਸਿੰਘ ਸੀਗਾ ਥਾਣੇਦਾਰ, ਇੱਕ ਹੰਸਰਾਜ ਅਤੇ ਇੱਕ ਨਾਲ ਹੋਰ ਮੁਲਾਜ਼ਮ ਸਿੰਘ ਰੇਸ਼ਮ ਸਿੰਘ।
ਇਹ ਸਾਰੇ ਹੁਣ ਰਿਟਾਇਰ ਹੋ ਗਏ ਜਾਂ ਹਲੇ?
ਸਾਰੇ ਰਿਟਾਇਰ ਨੇ ਇਸ ਵੇਲੇ ਜੀ।
ਤੇ ਇਹ ਬੇਸਿਕਲੀ ਜਿਹੜਾ ਐਨਕਾਊਂਟਰ ਤੁਸੀਂ ਦੱਸ ਰਹੇ ਹੋ, ਕਿਉਂ ਕੀਤਾ ਸੀ, ਕਿਸ ਦੋਸ਼ ਦੇ ਵਿੱਚ ਕੀਤਾ ਸੀ ਐਨਕਾਊਂਟਰ?
ਇਹਨਾਂ ਨੇ ਆਪਣੀਆਂ ਤਰੱਕੀਆਂ, ਉਸ ਵੇਲੇ ਹਨੇਰੀ ਇਦਾਂ ਦੀ ਚੱਲਦੀ ਪਈ ਰਹੀ ਸੀ, ਇਹਨਾਂ ਨੇ ਆਪਣੀਆਂ ਤਰੱਕੀਆਂ ਹਾਸਲ ਕਰਨ ਵਾਸਤੇ ਇਹ ਜਿਹੜੇ ਨੌਜਵਾਨਾਂ ਨੂੰ ਐਨਕਾਊਂਟਰ ਕਰਕੇ ਆਪਣੀ ਤਰੱਕੀਆਂ ਹਾਸਲ ਕੀਤੀਆਂ ਤੇ ਉਹਨਾਂ ਦੇ ਲਾਲਚ ਵਿੱਚ ਇਹਨਾਂ ਨੇ ਬੇਕਸੂਰ ਨੌਜਵਾਨਾਂ ਨੂੰ ਮੌਤ ਦੇ ਘਾਟ ਉਤਾਰਿਆ।
ਮੈਨੂੰ 50 ਲੱਖ ਰੁਪਇਆ ਦੇਣ ਦੀ ਇਹਨਾਂ ਕੋਸ਼ਿਸ਼ ਕੀਤੀ, ਮੈਨੂੰ ਸੱਦਿਆ ਇਹਨਾਂ ਨੇ ਕਿ 50 ਲੱਖ ਰੁਪਇਆ ਲੈ ਲਓ।
ਤੇ ਤੁਸੀਂ ਆਪਣੇ ਗਵਾਹੀ ਛੱਡ ਦਿਓ।
ਫੋਟੋ ਇੱਕ ਵਾਰੀ ਦਿਖਾ ਦਿਓ ਜੀ ਉੱਪਰ ਕਰਕੇ।
ਲੇਕਿਨ ਅਸੀਂ ਆਪਣੀ ਹਿੰਮਤ ਨਹੀਂ ਹਾਰੀ।
ਤੇ ਇਹਨਾਂ ਨੇ ਕਿਉਂ, ਮਤਲਬ ਕਿਸੇ ਨਾਲ ਜੋੜਿਆ ਸੀਗਾ ਵੀ ਐਨਕਾਊਂਟਰ ਕਰਨ ਨਾਲ ਕੋਈ?
ਕਿਉਂਕਿ ਉਹ ਪੁਲਿਸ ਦੇ ਵਿੱਚ ਸੀਗਾ, ਤੁਸੀਂ ਕਹਿੰਦੇ ਪੁਲਿਸ
ਐਸਪੀ ਰੈਂਕ ਦਾ ਤੁਸੀਂ ਨਾਲ ਦੱਸ ਰਹੇ ਹੋ ਵੀ ਐਸਪੀ ਵਜੋਂ ਸੇਵਾਵਾਂ ਨਿਭਾ ਰਹੇ ਸੀਗੇ।
ਪਤਾ ਨਹੀਂ ਲੋੜ ਇਦਾਂ ਚੱਲ ਰਿਹਾ ਸੀਗਾ, ਨਜਾਇਜ਼ ਮੁੰਡਾ ਬਹੁਤ ਮਾਰੇ ਇਹਨਾਂ ਨੇ।
ਇਹ
ਮਤਲਬ ਉਹਦੇ ਵਿੱਚ ਹੀ ਉਹ ਕਰਤਾ।
ਹਾਂ।
ਮਤਲਬ ਨਵਾਂ ਨਵਾਂ ਭਰਤੀ ਹੋਇਆ ਸੀ ਇਹ?
ਨਵਾਂ ਭਰਤੀ ਸੀਗਾ, ਹਾਂਜੀ।
ਇਹ ਰੈਂਕ ਕੀ ਸੀ, ਇੱਕ ਵਾਰ ਦੁਬਾਰਾ ਕਲੀਅਰ ਕਰ ਦਿਓ।
SB home guard.
Home guard.
Home guard ਦੇ ਵਿੱਚ ਭਰਤੀ ਸੀਗਾ।
ਓਕੇ।
ਹਾਂਜੀ।
ਠੀਕ ਹੈ।
ਇਹਨਾਂ ਫਾਂਸੀ ਸਜ਼ਾ ਹੋਣੀ ਚਾਹੀਦੀ।
ਤੁਹਾਡਾ ਕੀ ਨਾਮ?
ਹੀਰਾ ਸਿੰਘ।
ਤੁਸੀਂ?
ਮੇਰਾ ਛੋਟਾ ਭਰਾ ਸੀ, ਇਹ ਮੇਰਾ ਵੱਡਾ ਭਰਾ ਵਾ।
ਠੀਕ ਹੈ।